ਨਾ ਨਾ, ਰੇਟ ਨਹੀਂ ਜ਼ਿਆਦੇ ਜੀ, ਰੇਟ ਇੰਨੇ ਹੈ ਨਹੀਂ।
ਹਾਂ।
ਬਾਕੀ ਜਿਹੜੇ ਬੁਲਟਾਂ ਦੇ ਸ਼ੌਕੀਨ ਹੈ ਨਾ ਜੀ, ਉਹਨਾਂ ਨੂੰ ਸਾਰਾ ਪਤਾ ਹੈ ਵੀ ਬਾਰਾਂ ਦਾ ਕੀ ਰੇਟ ਚੱਲੀ ਜਾਂਦਾ, ਤੇਰਾਂ ਦਾ ਕੀ ਰੇਟ ਚੱਲੀ ਜਾਂਦਾ।
ਹੂੰ ਹੂੰ
ਆਪਾਂ ਨੂੰ ਕਾਲ ਕਰਕੇ ਪਹਿਲਾਂ ਰੇਟ ਪੁੱਛੇ ਜੀ, ਠੀਕ ਹੈ, ਆਪਾਂ ਰੇਟ ਉਹਨੂੰ ਘੱਟ ਹੀ ਦੇਵਾਂਗੇ।
ਠੀਕ ਹੈ।
ਆਪਦਾ ਮਾਰਜਨ ਜ਼ਰੂਰ ਰੱਖਾਂਗੇ ਪੰਜ ਹਜ਼ਾਰ ਰੁਪਏ ਜਿੰਨਾ ਆਇਆ, ਪਰ ਹਾਂ ਉਦੋਂ ਬਾਅਦ ਉਹਨੂੰ ਮੰਨ ਲਓ ਵੀ ਐ ਨਹੀਂਗਾ ਵੀ ਆਪਾਂ ਬਾਹਲਾ ਉਹ ਕਰਦੇ ਹਾਂ।
ਹਾਂ, ਚਲੋ ਉਹ ਤਾਂ ਰੱਖਣਾ ਹੀ ਹੈ।
ਜੇ ਕਿਸੇ ਨੇ ਇਹ ਵੀ ਕਹਿਤਾ ਨਾ ਜਾ ਕੇ, ਜੇ ਕਿਸੇ ਨੇ ਕਹਿਤਾ ਆਪਣੇ ਤੋਂ ਬੁਲਟ ਲੈ ਗਿਆ, ਕਿਸੇ ਬੰਦੇ ਨੇ ਇਹ ਕਹਿਤਾ ਵੀ ਯਾਰ ਤੂੰ ਤਾਂ ਮਹਿੰਗਾ ਚੱਕ ਲਿਆ, ਤਾਂ ਵੀ ਆਪਦਾ ਪੁੱਠਾ ਦੇ ਜੋ ਪੈਸੇ ਲੈ ਜਾਓ, ਇਹ ਮਹਿੰਗਾ ਉਹਨੂੰ ਲੱਗਦਾ।
ਹਾਂ ਹਾਂ ਆ ਬਿਲਕੁਲ, ਉਂਗਲ ਲਾਉਣ ਵਾਲੇ ਵੀ ਬਹੁਤ ਹੁੰਦੇ ਆ, ਬੜਾ ਮਹਿੰਗਾ ਲਿਆਂਦਾ ਜਾਂ ਹੋਰ ਲਿਆਂਦਾ ਹਨਾ, ਆਮ ਹੀ ਕਹਿ ਦਿੰਦੇ ਬਈ।
ਆ ਵੀ ਉਂਗਲ ਲਾਉਣ ਵਾਲੇ ਹੁੰਦੇ ਜੀ ਬਥੇਰੇ ਹੁੰਦੇ ਕਿ। ਹਾਂਜੀ ਹਾਂਜੀ ਹਾਂਜੀ,
ਹਾਂ, ਤੇ ਜਾਂ ਕਈ ਵਾਰੀ ਇਹ ਵੀ ਹੋ ਜਾਂਦਾ ਵੀ ਘਰੇ ਜਾ ਕੇ ਮਤਲਬ ਇਹ ਵੀ ਕਹਿ ਦਿੰਦੇ ਵੀ ਬੁੜਾ ਲੜ ਪੈਂਦਾ ਵੀ ਇੰਨਾ ਮਹਿੰਗਾ ਕਿਉਂ ਚੱਕ ਲਿਆਂਦਾ ਹਨਾ, ਉਹ ਚੀਜ਼ਾਂ ਵੀ ਹੁੰਦੀਆਂ ਬਾਈ।
ਇੱਧਰ ਆ ਜਾ। ਹਾਂਜੀ ਹਾਂਜੀ
ਮਹਿੰਗੇ ਮੂੰਗੇ ਨਹੀਂ ਹੈਗੇ, ਭਾਅ ਦੇ ਵਿੱਚ ਹੀ ਹੈਗੇ ਆ ਸਾਰੇ ਦੇ ਸਾਰੇ ਬੁਲਟ।
ਹਾਂਜੀ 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 ਹਾਂਜੀ।
ਠੀਕ ਹੈ। ਅੱਛਾ ਬਾਈ ਜੀ, ਕਈ ਵਾਰੀ ਹੁਣ ਜਦੋਂ ਬੁਲਟ ਪੁਰਾਣੇ ਆਉਂਦੇ ਆ, ਮੰਨ ਲਓ ਕਿਤੋਂ ਕਿਤੋਂ ਕੋਈ ਮਾੜਾ ਮੋਟਾ ਲੱਗਿਆ ਹੁੰਦਾ ਜਾਂ ਹੋਰ ਹੁੰਦਾ, ਕੋਈ ਉਦਾਂ ਦੀ ਦਿੱਕਤ ਆ?
ਨਾ ਇਹ ਉਹ ਤਾਂ ਦੱਸ ਦਿੰਦੇ, ਮਾਮੂਲੀ ਜੀ ਗੱਲ ਕਿਤੇ ਹੋਵੇ, ਮੰਨ ਲਓ ਪੇਂਟ ਸ਼ੇਂਟ ਹੁੰਦਾ, ਉਹ ਦੱਸ ਦਿੰਨੇ ਆ।
ਹਾਂ,
ਉਹ ਤਾਂ ਅਸੀਂ ਆਪ ਹੀ ਨਹੀਂ ਚੱਕਦੇ, ਪਹਿਲੀ ਗੱਲ ਹੈ ਨਰਮ ਬੁਲਟ ਅਸੀਂ ਆਪ ਹੀ ਨਹੀਂ ਚੱਕਦੇ।
ਅੱਛਾ, ਮਾੜੇ ਚੀਜ਼ ਨਹੀਂ ਲੈਂਦੇ।
ਹਾਂ, ਜੇ ਕੋਈ ਹੁੰਦਾ ਜੀ ਕਿਸੇ ਦਾ ਮਗਰਾੜ ਪੇਂਟ ਹੋ ਗਿਆ ਓਰੀਜਨਲ, ਉਹ ਦੱਸ ਦਿੰਦੇ। ਤਕਰੀਬਨ ਕੋਈ ਵੀਹ ਬੁਲਟਾਂ ਦੇ ਵਿੱਚੋਂ ਕਿਸੇ ਦਾ ਇੱਕ ਦਾ ਆ ਜੇ, ਬਾਕੀ ਓਰੀਜਨਲ ਹੀ ਆਉਂਦੇ ਆ ਜੀ ਸਾਰੇ।
ਹੂੰ ਸਾਰੇ ਰੀਜਨਲ ਹੀ ਆਉਂਦੇ ਆ।
ਹਾਂ, ਅਸੀਂ ਆਪ ਹੀ ਉਹੋ ਜਿਹਾ ਬੁਲਟ ਚੱਕਦੇ ਹੀ ਨਹੀਂ, ਜਾਂ ਤੁਹਾਡੇ ਸਾਹਮਣੇ ਸਾਰੇ ਖੜੇ ਆ, ਟੱਚ ਵਰਗੇ ਪੀਸ ਖੜੇ ਆ।
ਹੂੰ।